ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨਾ, ਤੇ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਹੀ ਸੀ, ਆਪਾਂ ਚੱਲੇ ਹਾਂ ਜੀ ਸਹਿਜ ਪਾਠ ਤੇ ਭੋਗ ਤੇ। ਅੱਜ ਹੈ ਭੋਗ ਤੇ ਬਾਕੀ ਜਸ਼ਨ ਆਪਣਾ ਹੋਸ ਤਿਆਰ, ਮੰਮੀ ਤੇ ਡੈਡੀ ਜਾ ਵੜੇ, ਤੇ ਕਿਉਂਕਿ ਸਾਥੋਂ ਚਾਰਾਂ ਜਣਿਆਂ ਤੋਂ ਤਾਂ ਕਿੱਥੇ ਜਾਈਦਾ ਸੀ ਹਨਾ ਇੱਕ ਸਾਧਨ ਤੇ, ਤੇ ਜਸ਼ਨ ਤੇ ਡੈਡੀ ਸਾਨੂੰ ਛੱਡ ਆਉਣਗੇ। ਤੇ ਜਸ਼ਨ ਦੇ ਡੈਡੀ ਕੱਲ੍ਹ ਆਪਦੀ ਡਿਊਟੀ ਹੈ ਜਿਹੜੀ ਕਿ ਭੁਗਤਾ ਆਇਆ, ਜਿਹੜੀ ਕੰਮ ਧੰਦਾ ਕਰਵਾਇਆ ਸੀ ਕੱਲ੍ਹ, ਹੱਥ ਨੇ ਆਏ ਆ। ਤੇ ਹੁਣ ਕਹਿੰਦੇ ਚਲੋ ਮੈਂ ਘਰੇ ਆ, ਤੁਸੀਂ ਜਾ ਆਓ। ਆਪਾਂ ਝਾੜੂ ਝੂੜੂ ਵਾਲਾ ਕੰਮ ਜਿਹੜਾ ਕੀ ਕਰਿਆ, ਪੋਚਾ ਪੂਚਾ ਕੁਛ ਨਹੀਂ ਲੱਗਿਆ, ਕੱਪੜੇ ਨਹੀਂ ਧੋਤੇ ਹਜੇ, ਕਿਉਂਕਿ ਸਾਢੇ ਕੁ ਅੱਠ ਦਾ ਟਾਈਮ ਹੋਇਆ, ਆ ਕੇ ਕਰ ਲਾਂਗੇ। ਤੇ ਪਸ਼ੂਆਂ ਨੂੰ ਆਪਾਂ ਨੀਰਾ ਚਾਰਾ ਪਾ ਕੇ, ਇੱਕ ਵਾਹਵਾ ਟਾਈਮ ਹੋ ਗਿਆ ਬਾਹਰ ਬੰਨਿਆਂ ਨੂੰ ਤਾਂ, ਤੇ ਗਾਂ ਆਪਣੀ ਅੰਦਰ ਹੀ ਖੜੀ ਹੈ। ਤੇ ਪਾਣੀ ਧਾਣੀ ਜਸ਼ਨ ਦੇ ਡੈਡੀ ਪਿਆ ਕੇ ਜਦੋਂ ਚੰਗੀ ਧੁੱਪ ਨਿਕਲੀ ਬਾਹਰ ਬੰਨ੍ਹ ਦੇਣਗੇ। ਤੇ ਲਓ ਜੀ, ਬੰਨ ਲਾ ਭਾਈ, ਬੰਨ ਲਾ, ਬੰਨ ਲਾ।
ਕੋਟੇ ਉਹੀ ਹੋ ਜਾਂਦਾ, ਬਾਹਲੀ ਵਿੱਚ ਜਾਂਦੀ ਨੀ ਬਾਂਹ ਮੋਠਾ।
ਖੜ ਜਾ, ਮੈਂ ਮੋਟਾ ਮੈਂ ਬੰਨ੍ਹਦੀ ਹਾਂ। ਚਲੋ ਜੀ, ਫਿਰ ਮਿਲਦੇ ਆਪਾਂ। ਇਹਦੇ ਰੁਮਾਲ ਬੰਨ੍ਹਦਾ ਜਸ਼ਨ ਦੇ। ਲਓ ਜੀ, ਭੋਗ ਤੋਂ ਆਪਾਂ ਆ ਗਏ ਸੀ, ਕਾਫੀ ਟਾਈਮ ਹੋ ਗਿਆ ਆਇਆ ਨੂੰ ਤਾਂ। ਤੇ ਚਾਹ ਪਾਣੀ ਦੋ ਵਾਰੀ ਕਰ ਲਿਆ, ਆ ਕੇ ਕਰੀ, ਫਿਰ ਦੋ ਵਾਲੀ ਚਾਹ ਪੀ ਕੇ ਹੁਣ ਬੈਠੇ ਆ। ਹੁਣ ਹੋ ਗਏ ਟਾਈਮ ਵੀਹ ਮਿੰਟ ਹੋ ਗਏ ਦੋ ਵੱਜ ਕੇ, ਤੇ ਆ ਕੇ ਇੱਥੇ ਪੋਚਾ ਪੋਚਾ ਲਾਇਆ ਸਾਰੇ। ਤੇ ਹੁਣ ਸਲਾਹ ਐਂ ਕਰਦੀਆਂ ਸੀ ਨੂੰਹ ਸੱਸ ਵੀ ਪਾਣੀ ਗਰਮ ਹੋ ਜੇ, ਤੇ ਵਿੱਚ ਦੀ ਗੀਜ਼ਰ ਬੰਦ ਕਰਤਾ ਸੀ ਕਿਉਂਕਿ ਠੰਡਾ ਹੋ ਰਿਹਾ ਪਾਣੀ, ਵੀ ਚਲੋ ਕੱਪੜੇ ਪਾ ਦਈਏ ਧੋਣ ਨੂੰ, ਕਿਉਂਕਿ ਕੱਲ੍ਹ ਨੂੰ ਮੌਸਮ ਖਰਾਬ ਦੱਸੀ ਜਾਂਦੇ ਆ ਤੇ ਕੀ ਪਤਾ ਲੱਗਦਾ ਹੈ ਨਾ, ਤੇ ਮੁੜ ਕੇ ਬਾਹਲੇ ਹੋ ਜਾਣਗੇ, ਮੁੜ ਕੇ ਗਿੱਲੇ ਸਿੱਲੇ ਜੇ ਅੰਦਰ ਸਿੱਟਣੇ ਪੈਣਗੇ। ਚਲੋ ਕੁਛ ਨਾ ਕੁਛ ਤਾਂ ਸੁੱਕਣਗੇ, ਤੇ ਫਿਰ ਕੱਲ੍ਹ ਨੂੰ ਬਹੁਤ ਜ਼ਿਆਦਾ ਹੋ ਜਾਣਗੇ, ਔਖਾ ਹੋ ਜਾਂਦਾ ਧੋਣਾ। ਤੇ ਬਸ ਜੀ ਬੈਠੇ ਆ, ਮੈਂ ਕਰਦੀ ਸਬਜ਼ੀ ਦੀ ਤਿਆਰੀ ਜੀ, ਮੈਂ ਕਿਹਾ ਚੀਰਾ ਚਰਾਈ ਕਰਾਂ। ਤੇ ਆਹ ਵਾਲਾ ਸੂਟ ਹੈ ਜਿਹੜਾ ਕੱਲ੍ਹ ਮੈਂ ਸਟਿਚ ਕਰਿਆ ਜੀ, ਕੱਲ੍ਹ ਤੇ ਪਰਸੋਂ ਦੋ ਦਿਨਾਂ 'ਚ, ਤੇ ਚੁੰਨੀ ਮੇਰੇ ਕੋਲ ਪਈ ਸੀਗੀ ਇਹ। ਤੇ ਹੁਣ ਮੈਂ ਲਿਆਉਣੀ ਆ ਲਸਣ ਗੰਢਾ ਆਲੂ ਚੱਕ ਕੇ, ਤੇ ਡੈਡੀ ਵਰਗਿਆਂ ਤੋਂ ਮੰਗਾਏ ਆ ਮਟਰ, ਗਏ ਆ ਲੈਣ, ਟਰਾਲੀ ਜਿਹੀ ਲਿਆਏ ਸੀ ਕਿਸੇ ਦੀ, ਛੱਡ ਕੇ ਆਉਣੀ ਸੀਗੀ, ਤੇ ਨਾਲੇ ਸਬਜ਼ੀ ਲੈ ਕੇ ਆਉਣਗੇ। ਲਓ ਜੀ, ਮੰਮੀ ਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਹੋ ਗਿਆ ਕੰਮਾਂ ਦਾ ਟਾਈਮ।
ਹੋਰ ਹੁੰਨੇ
ਕੰਮਾਂ ਦਾ ਟਾਈਮ ਤਾਂ ਉੱਥੇ ਹੀ ਹੋ ਗਿਆ ਸੀ, ਜਦੋਂ ਘਰੇ ਆਏ ਆ ਉਦੋਂ ਸਾਢੇ ਬਾਰਾਂ ਹੋ ਗਏ ਸੀ।
ਤੇ ਹੋਰ ਆ ਕੇ ਮੰਮੀ ਨੇ ਬੋਕਰ ਬੁੱਕਰ ਮਾਰੀ, ਤੇ ਮੈਂ ਇੱਧਰਲਾ ਸੰਭਾਲਿਆ,
ਉਹ ਤੜਕੇ ਅੰਦਰ ਬਾਹਰ ਅੰਦਰ ਨਹੀਂ ਬੌਕਰ ਵੱਜੀ ਸੀ, ਫਿਰ ਆ ਕੇ ਚਾਰ ਪੰਜ ਬੱਠਲ ਕੂੜੇ ਦੇ ਚੱਕੇ।
ਤੇ ਹੋਰ ਬੋਕਰ ਲਾਈ ਪਸ਼ੂਆਂ ਥੱਲੇ, ਫੇਰ ਚਾਰ ਪੰਜ ਬੱਠਲ ਕੂੜੇ ਦੇ ਸਿੱਟ ਕੇ ਆਈਆਂ। ਤੇ ਫੇਰ ਮੈਂ ਭਾਂਡੇ ਭੂੰਡੇ ਚੱਕੇ ਸਵੇਰ ਵਾਲੇ ਪਏ ਸੀ ਕੁਛ ਕੁ, ਜਸ਼ਨ ਦੇ ਡੈਡੀ ਨੇ ਰੋਟੀ ਖਾਧੀ ਸੀ ਜਿਹੜੀ, ਫਿਰ ਚਾਹ ਪਾਣੀ ਕਰੀ ਸੀ, ਉਹ ਸਾਰੇ ਚੱਕ ਤੇ ਹੁਣ ਦੋ ਚਾਰ ਭਾਂਡੇ ਜਿਹੇ ਆ ਬਸ ਜਿਹੜੇ ਦੋ।
ਮੈਂ ਗੁੜ ਧਰ ਕੇ ਆਈ ਹਾਂ ਗਾਂ ਵਾਸਤੇ, ਤੜਕੇ ਵਾਲਿਆ ਨਹੀਂ ਗਿਆ।
ਤੇ ਤੇ ਹੋਰ ਸਵੇਰੇ ਗਾਂ ਨੂੰ ਜਿਹੜਾ ਗੁੜ ਦਿੰਦੇ ਹੁੰਦੇ ਆ ਕਾੜਾ, ਉਹ ਵਾਲਿਆ ਨਹੀਂ ਗਿਆ, ਤੇ ਹੁਣ ਧਰ ਕੇ ਆਇਆ ਮੰਮੀ, ਤੇ ਹੁਣ ਉਹ ਉਬਲ ਜੂ ਤੇ ਫਿਰ ਮਾੜਾ ਜਿਹਾ ਕੋਸਾ ਜਿਹਾ ਹੋ ਗਿਆ
ਹੁਣ ਮੁੜ ਕੇ ਲੀੜੇ ਪਾ ਦਿਆਂਗੇ ਮਸ਼ੀਨ 'ਚ, ਚੱਲ ਕੁਛ ਅੱਧੇ ਕੁ ਤਾਂ ਧੋ ਕੇ ਬਾਹਲੇ ਨਹੀਂ ਤਾਂ।
ਤੇ ਹੋਰ ਜਿੰਨੇ ਕੁ ਧੋ ਸੁੱਕਣਗੇ ਉਹ ਹਵਾ ਨਿਕਲੂਗੀ ਵਧੀਆ, ਉਨਾ ਹੀ ਹੈ।
ਹੁਣ ਮੌਸਮ ਦਾ ਕੀ ਪਤਾ, ਦੱਸੀ ਜਾਂਦੇ ਆ ਵੀ ਸਤਾਈ ਅਠਾਈ ਨੂੰ ਫੇਰ ਖਰਾਬ ਆ।
ਹੂੰ ਤੇ ਹੋਰ ਕੱਲ੍ਹ ਨੂੰ ਸਤਾਈ, ਪਰਸੋਂ ਅਠਾਈ।
ਹਾਂ, ਫਿਰ ਬਾਹਲੇ ਹੋ ਜਾਣਗੇ।
ਹੂੰ
ਦੋ ਦੋ ਤਾਂ ਸਾਡੇ ਹੀ ਹੋ ਗਏ, ਸਾਰਿਆਂ ਦੇ ਦੋ ਦੋ ਹੋ ਗਏ ਮੈਨੂੰ ਲੱਗਦਾ।
ਤੇ ਹੋਰ ਹਾਂ, ਇਹਦੇ ਆਪਣੇ ਵਾਲੇ ਦਾ ਇੱਕ ਹੈ ਮੈਨੂੰ ਲੱਗਦਾ।
ਜਸ਼ਨੇ ਦੇ ਵੀ ਦੋ ਤਿੰਨ ਦੋ ਹੈ।
ਹਾਂ, ਤੇ ਇੱਕ ਤਾਂ ਡੈਡੀ ਦਾ ਵੀ ਇੱਕ ਹੀ ਆ।
ਹੂੰ, ਆਪਣੇ ਦੋ ਦੋ ਹੈ।
ਹਾਂ, ਆਪਣੇ ਦੋ ਦੇ, ਇੱਕ ਤਾਂ ਕੱਲ੍ਹ ਵਾਲਾ ਮੋਟਾ, ਇੱਕ ਅੱਜ ਤੜਕੇ ਲਾ ਤੇ।
ਕੱਲ੍ਹ ਵਾਲਾ ਤੇ ਇੱਕ ਤੜਕੇ, ਹਾਂ ਇੱਕ ਤੜਕੇ ਲਾ ਤੇ। ਤੇ ਚਲੋ ਜੀ, ਸਬਜ਼ੀ ਦੀ ਕਰਦੇ ਆ ਚੀਰਾ ਚਰਾਈ। ਤੇ ਉੱਥੇ ਕੋਈ ਵੀਡੀਓ ਬਣੀ ਨਹੀਂ ਜੀ, ਬਸ ਆਪਣਾ ਤਾਂ ਵੀ ਜਦੋਂ ਵੀ ਉਹ ਜਾਂਦੇ ਹੁੰਦੇ ਉੱਧਰ ਉਹਨਾਂ ਦੇ ਬਾ ਭੋਗ ਤੇ ਵੀ ਆਪਣੀ ਵਾਹਵਾ ਆਉਣੀ ਜਾਣੀ ਹੈ। ਜਦੋਂ ਕੋਈ ਵੀ ਉਹਨਾਂ ਦਾ ਪ੍ਰੋਗਰਾਮ ਹੁੰਦਾ, ਆਪਣੀ ਡਿਊਟੀ ਹੁੰਦੀ ਹੈ ਰੋਟੀ ਬਣਾਉਣ ਤੇ, ਹਾਂ, ਤੇ ਲੰਗਰ ਦੀ ਜਿਹੜੀ ਕਿ ਸੇਵਾ ਹੁੰਦੀ ਹੈ ਆਪਣੀ ਬਣਾਉਣ ਦੀ, ਤੇ ਆਪਾਂ ਤਾਂ ਉੱਥੇ ਹੀ ਹੁੰਦੇ ਆ।
ਇੱਕ ਘਰ ਵਾਂਗੂ ਹੀ ਆ।
ਤੇ ਬਸ ਉੱਥੇ ਆਦੇ ਹੁੰਦੇ ਜਿੱਥੇ ਭੋਗ ਪੈਂਦਾ ਹੈ ਨਾ, ਉੱਥੇ ਤਾਂ ਬੈਠਿਆ ਨਹੀਂ ਜਾਂਦਾ ਹੁੰਦਾ। ਉੱਥੇ ਜਦੋਂ ਐਂ ਹੋ ਜਾਂਦਾ ਵੀ ਰੋਟੀ ਪਾਣੀ ਬਣ ਗਈ ਭਾਈ, ਸਭ ਨੇ ਪ੍ਰਸ਼ਾਦਾ ਛਕ ਲਿਆ ਤੇ ਹੁਣ ਤੁਸੀਂ ਪ੍ਰਸ਼ਾਦਾ ਛਕ ਲਓ, ਉਦੋਂ ਜਾਈਦਾ ਉੱਧਰਲੇ ਪਾਸੇ ਤਾਂ। ਤੇ ਚਲੋ ਆਖਦੇ ਹੁੰਦੇ ਆ ਲੰਗਰ ਦੀ ਸੇਵਾ ਵੀ ਬਹੁਤ ਹੁੰਦੀ ਹੈ ਹੈ ਨਾ, ਬਹੁਤ ਵੱਡੀ, ਇਹ ਵੀ ਕਰਮ ਵਾਲੇ ਨੂੰ ਕਰਨ ਨੂੰ ਮਿਲਦੀ, ਸਹੀ ਗੱਲ ਹੈ।
ਇਹ ਵੀ ਕਿਸੇ ਨੂੰ ਮਿਲਦੀ ਆ ਕਰਮਾਂ ਵਾਲੇ ਨੂੰ।
ਤੇ ਤਾਂ ਕਰਕੇ ਉੱਥੇ ਕੋਈ ਵੀਡੀਓ ਨਹੀਂ ਬਣੀ ਜੀ, ਬਸ ਦੋ ਲੱਗੇ ਰਹੇ ਲੱਗੇ ਰਹੇ ਹੈ ਨਾ, ਤੇ ਆ ਗਏ ਬਸ ਘਰੇ, ਫਿਰ ਉਹੀ ਕੰਮ ਧੰਦਿਆਂ ਨੂੰ ਪੈ ਗਏ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਫੇਰ। ਲਓ ਜੀ, ਸਬਜ਼ੀ ਸੁਬਜ਼ੀ ਮੈਂ ਚੀਰ ਕੇ ਰੱਖਤੀ, ਉਹ ਪਈ ਹੈ ਚੀਰੀ। ਤੇ ਮੰਮੀ ਨੇ ਪਾਤੇ ਮਸ਼ੀਨ 'ਚ ਕੱਪੜੇ, ਕੁਛ ਕੁ ਤਾਂ ਧੋ ਕੇ ਪਾਤੇ ਮੰਮੀ ਨੇ, ਚਲੋ ਪਾਣੀ ਨਿਕਲੂਗਾ ਇੰਨੇ ਨਾਲ, ਤੇ ਹੋਰ ਇੱਕ ਵਾਰੀ ਹੋਰ ਪੈਣਗੇ ਬਸ, ਤੇ ਸਾਰੇ ਧੋਤੇ ਜਾਣਗੇ।
ਉਹਨੇ ਦੋ ਗੇੜੇ ਰਹਿ ਗਏ ਹੁਣ ਤਾਂ।
ਤੇ ਜਸ਼ਨ ਦੇ ਡੈਡੀ ਨੇ ਹਰਾ ਕੁਤਰ ਲਿਆ ਤੇ ਤੂੜੀ ਲੈਣ ਗਏ ਆ, ਕੱਲ ਨੂੰ ਧੋਵਾਂਗੇ ਆਪਣੀਆਂ ਜਾੜਕਾਂ, ਐ ਹੋਊਗਾ ਬੱਕਰੀਆਂ ਘਸਮਾੜੀਆਂ।
ਜੇ ਧੁੱਪ ਕੱਢ ਲਈ ਤਾਂ ਜਾਗਦਾ ਧੋ ਲਿਆ। ਹੋਰ ਜੇ ਤਾਂ ਧੁੱਪ ਕੱਢ ਲਈ ਤਾਂ ਮੈਂ ਤਾਂ ਕਾਲਾ ਤੇਲ ਵੀ ਲਾਈ ਫਿਰਦੀ ਆ।
ਹੋਰ ਮੰਮੀ ਦਾ ਆਹ ਲਾ, ਉਹਦੇ ਚੋਰ ਮਾਰ ਗਏ ਜਿੱਥੇ ਇੱਥੇ ਆਹ ਲੱਗ ਗਿਆ, ਨਾਲੇ ਤਾਂ ਕੱਪੜਿਆਂ ਤੇ ਲੱਗ ਗਿਆ, ਬੱਸ 'ਚ ਹੀ ਲੱਗਿਆ ਭੈਣੇ ਕਿਤੇ, ਜਦ ਕਿਸੇ ਭਾਈ ਕੋਲ ਤੇਲ ਤੂਲ ਨਾ ਹੋਵੇ,
ਨਾ ਤਾਂ ਲੀੜਿਆਂ ਦੇ ਲੱਗ ਗਿਆ, ਪਤਾ ਨਹੀਂ ਕਿੱਥੋਂ ਲੱਗਿਆ, ਪਤਾ ਨਹੀਂ ਭੈਣੇ, ਪਤਾ ਨਹੀਂ ਖੜੇ ਦਾ ਮਗਰ ਨੁੱਤੀ ਸੌ ਸੀ ਨਹੀਂ ਖੜੇ ਸੀ, ਜਾਂ ਤਾਂ ਕਿਸੇ ਕੋਲ ਕੋਈ ਸਮਾਨ ਹੋਊਗਾ।
ਆਈ ਸੀ ਫਿਰ ਸਮਾਨ ਹੋਊਗਾ ਕੋਈ ਗਲੀਸ ਗਲੂਸ ਵਾਲਾ।
ਹਾਂ,
ਤੇ ਮੈਂ ਕਰੀ ਜਾਂਦੀ ਸੀ ਜਸ਼ਨੇ ਦੀ ਪੈਂਟ ਤੇ ਤਰਪਾਈ ਜੀ, ਨਵੀਂ ਲਿਆ ਕੇ ਦਿੱਤੀਆਂ ਇਹ ਜਸ਼ਨੇ ਨੂੰ ਦੋ ਪੈਂਟਾਂ, ਦੋ ਪੈਂਟਾਂ, ਇੱਕ ਜਿਹੜੀ ਬੁੱਧਵਾਰ ਤੇ ਸ਼ਨੀਵਾਰ ਨੂੰ ਟੀ-ਸ਼ਰਟ ਪਾਉਂਦਾ ਹੁੰਦਾ ਉਹ ਵਾਲੀ ਸਕੂਲ ਵਾਲੀ, ਤੇ ਨੀਵੇਂ ਲਿਆ ਕੇ ਦਿੱਤੇ ਆ ਜੀ, ਖੁੱਲੇ ਵੀ ਲਿਆ ਕੇ ਦਿੱਤੇ, ਨੀਵੇਂ ਵੀ ਲਿਆ ਕੇ ਦਿੱਤੇ ਆ। ਤੇ ਮੈਂ ਕਿਹਾ ਚਲੋ ਮੈਂ ਤਰਪਾਈ ਕਰਕੇ ਨਾ ਤੇ ਲੇਟ ਜੀ ਮੋੜ ਦਿੰਨੀ ਆ, ਇੰਨੇ ਨਾਲ ਉੱਚੀ ਹੋ ਜੂਗੀ ਫਿਰ ਜ਼ਿਆਦਾ ਪੈਰਾਂ ਦੀਆਂ ਥੱਲੇ। ਇੱਕ ਖੁੱਲੇ ਪਹੁੰਚਣ ਵਾਲੀ ਹੈ, ਜਸ਼ਨ ਕਿਹੜੀ ਹੈ?
ਪਤਾ ਨਹੀਂ।
ਬੈਲ ਬੋਟਮ ਹੈ, ਬੈਲ ਬੋਟ, ਬੈਲ ਬੋਟਮ ਹੈ।
ਬਿੱਲ ਬਹੁਤ
ਤੇ ਸਬਜ਼ੀ ਚੀਰ ਕੇ ਰੱਖਤੀ ਜੀ, ਤਰਪਾਈ ਕਰਨ ਲੱਗ ਗਈ। ਮੈਂ ਕਿਹਾ ਸਵੇਰੇ ਮੇਰੇ ਯਾਦ ਆ ਗਈ ਬੈਠੀ ਬੈਠੀ ਜਦੋਂ ਮੈਂ ਸਬਜ਼ੀ ਚੀਰਦੀ ਸੀ, ਮੈਂ ਕਿਹਾ ਹਾਏ ਉਹਦੀ ਪੈਂਟ ਵੀ ਮੈਂ ਕਿਹਾ ਉੱਚੀ ਕਰਨੀ ਹੈ ਮੈਂ ਤਾਂ, ਨਹੀਂ ਮੇਰਾ ਤੜਕੇ ਘਸਮਾੜ ਪੈਂਦਾ, ਤੁਹਾਨੂੰ ਪਤਾ ਜੀ ਉੱਧਰੋਂ ਤਾਂ ਕੰਮਾਂ ਕਾਰਾਂ ਦਾ ਟਾਈਮ ਹੁੰਦਾ ਤੜਕੇ। ਤੇ ਮੈਂ ਕਿਹਾ ਚਲੋ ਹੁਣ ਕਰ ਦਿੰਦੀ ਹਾਂ, ਟਾਈਮ ਸੀਗਾ ਮੇਰੇ ਕੋਲ। ਤੇ ਜਸ਼ਨ ਡੈਡੀ ਤੂੜੀ ਲੈਣ ਗਏ ਆ ਬਸ ਨੀਰੇ ਚਾਰੇ ਦੇ ਲੇਵੇ ਹੁੰਦੇ ਹੀ ਆ। ਮੰਮੀ ਆਖੀ ਜਾਂਦੀ ਨੀਰਾ ਪਾਈਏ।
ਬਹੁਤ ਵੇਲਾ ਹੋ ਜਾਂਦਾ ਮੰਮੀ, ਪੰਜ ਵਜੇ ਤੱਕ ਗਾਂ ਅੰਦਰ ਕਰਨੀ ਪੈਂਦੀ ਹੈ, ਧਾਰ ਕੱਢਣ ਸਾਰ
ਹੋਰ ਹੂੰ ਲਓ ਜੀ, ਕਰਤੀ ਆਪਾਂ
ਹੁਣ ਤੋਂ ਲਾਵਾਂਗੇ ਅੱਠ ਵੱਜ ਜਾਣਗੇ।
ਬਣਾ ਲਓ ਖੋਆ।
ਬਣਾਵਾਂਗੇ, ਕੱਲ ਨੂੰ ਬਣਾਵਾਂਗੇ, ਕੱਲ ਨੂੰ ਆਪਾਂ ਬੋਲੀ ਦੀ ਮਠਿਆਈ ਬਣਾਵਾਂਗੇ, ਸਾਰੇ ਭੈਣ ਭਰਾਵਾਂ ਨਾਲ ਕਰਾਂਗੇ ਅਸੀਂ ਸ਼ੇਅਰ। ਤੇ ਅੱਜ ਸੱਚ ਅੱਜ ਡੈਡੀ ਸਾਡੇ ਆਖੀ ਜਾਂਦੇ ਸੀ ਜਸ਼ਨ ਦੇ ਡੈਡੀ ਨੂੰ, ਕਹਿੰਦੇ ਇਹ ਪੀਤਾ ਨਹੀਂ ਆਂਦਾ ਦੁੱਧ ਜਿਹੜਾ ਬੌਲਾ ਹੁੰਦਾ, ਇਹ ਪੀਤ ਪੀਤੀ ਜਾਵੇ ਇਹ ਬੌਲੀ, ਪਰ ਕਹਿੰਦੇ ਢੂਈ ਨਹੀਂ ਦੁਖਦੀ।
ਦੁਖਦੀ ਨਹੀਂ ਤੂੰ ਹੱਡ ਨਾ ਦੁਖੂਗਾ ਮੁੜ ਕੇ ਕੋਈ।
ਹਾਂ
ਮੈਂ ਤਾਂ ਆਪ ਦੇਖੀ ਜਾਂਦੀ
ਪੀ ਲਾ ਮੰਮੀ,
ਰੋਟੀ ਹੈ।
ਕਿਹੋ ਜਿਹਾ ਹੁੰਦਾ ਕੌੜਾ?
ਕੌੜਾ ਤਾਂ ਨਹੀਂ ਹੁੰਦਾ ਖੈਰ ਇਹ,
ਕੌੜਾ ਨਹੀਂ ਹੁੰਦਾ ਇਹ, ਐਵੇਂ ਖੰਘਣਾ ਪੀਣਾ ਔਖਾ।
ਸੰਘਣਾ ਹੁੰਦਾ ਇਹ, ਜਿਵੇਂ ਆਪਣਾ ਕਸਟਰਡ ਬਣ ਜਾਂਦਾ ਉਵੇਂ ਜਿਵੇਂ।
ਕੱਚਾ ਹੀ ਪੀਣਾ, ਜਿਵੇਂ ਹੁਣ ਚੋਇਆ ਐਂ ਚੋਣ ਸਾਰੇ ਪੀਣਾ।
ਪੀ ਲੈ ਆਏ ਅੱਖਾਂ ਬੰਦ ਕਰਕੇ, ਨੱਕ ਬੰਦ ਕਰਕੇ।
ਪੀ
ਨਹੀਂ ਆਏ ਜਸ਼ਨ, ਮੈਂ ਇਹ ਸੋਚਿਆ ਵੀ ਆਪਾਂ ਦਵਾਈ ਬੂਟੀ ਵੀ ਤਾਂ ਪੀਂਦੇ ਹਾਂ, ਸੀਸਾਂ ਵਾਲੀ ਕੌੜੀ ਹੁੰਦੀ ਹੈ ਜਿਹੜੀ, ਤੇ ਇਹ ਤਾਂ ਆਪਾਂ ਪੀ ਸਕਦੇ ਹਾਂ।
ਮੁਸ਼ਕਲ
ਕਿੰਨੇ ਦਿਨ ਪੀਣਾ ਪੈਂਦਾ?
ਇਹ ਬਸ ਅਜੇ ਇੱਕ ਦੋ ਦਿਨ ਹੀ ਪੀ ਲੈ ਲੂਹਾ ਲੂਹਾ।
ਇੱਕ ਦੋ ਦਿਨ ਪੀ ਲੈ ਲੂਹਾ ਲੂਹਾ, ਜਿਵੇਂ ਜਿਵੇਂ ਦੋ ਚਾਰ ਦਿਨ ਸੂਏ ਹੁੰਦੇ ਪਸ਼ੂ ਨੂੰ ਹੋਏ ਹੋਣ, ਤਿੰਨ ਤਿੰਨ ਦਿਨ ਦੋ ਦਿਨ।
ਹੂੰ। ਤੇ ਮੈਸ ਦਾ ਕਿਵੇਂ ਹੁੰਦਾ? ਇਹਦੇ ਨਾਲ ਵੀ ਵੱਧ ਹੁੰਦਾ ਗਾੜਾ?
ਗਾਈਆਂ ਦਾ ਬਾਹਲਾ ਤਾਕਤ ਵਾਲਾ ਹੁੰਦਾ, ਮੈਂ ਦਾ ਘੱਟ ਹੁੰਦਾ, ਗਾਈਆਂ ਦੇ ਬਾਹਲਾ ਚੰਗਾ ਹੁੰਦਾ। ਕਹਿੰਦੇ ਇੱਕ ਗਲਾਸ ਪੀ ਲੈ, ਢੂਈ ਨਹੀਂ ਦੁਖਦੀ ਇਹਦੇ ਕਦੇ ਵੀ।
ਪਾਪੇ ਦੀ ਤਾਂ ਦੁਖਦੀ ਹੈ।
ਪੀਤੀ ਨਹੀਂ ਆਂਦਾ, ਪੀਤਾ ਨਹੀਂ ਆਂਦਾ ਫਿਰ।
ਉਲਟੀ ਆਉਂਦੀ ਆ।
ਤੇ ਡੈਡੀ ਦੀ ਵੀ ਦੁਖਣ ਲੱਗ ਜਾਂਦੀ, ਸਾਰਿਆਂ ਦੀ ਦੁਖਦੀ ਆਪਣੀ ਦਾ, ਤੇਰੀ ਵੀ।
ਹਮ, ਮੇਰੀ ਵੀ ਹੁੰਦੀ ਦੁਖਦੀ ਹੈ। ਉਹ ਰੋਟੀ ਰੋਟੀ ਪਏ ਆਏ ਖਾਣਾ ਪੈਂਦਾ ਸਿੱਧਾ।
ਮੈਂ ਤਾਂ ਟੀਕਾ ਮਾਰਦਾ ਜਿਹੜਾ ਟੀਕਾ ਲੱਗਿਆ ਲੱਗਦਾ।
ਹੂੰ ਮੈਨੂੰ ਉਹ ਮਾਰਦਾ ਜਦੋਂ ਜਸ਼ਨਾ ਹੋਇਆ, ਮੈਂ ਬੈਠੀ ਰਹੀ, ਪਤਾ ਹੈ ਨਹੀਂ ਸੀਗਾ ਇੰਨਾ। ਮਾਂ ਤਾਂ ਬਥੇਰਾ, ਮੰਮੀ ਤਾਂ ਮੇਰੀ ਮੰਮੀ ਤਾਂ ਜੀ ਬਥੇਰਾ ਆਖਦੀ ਪੈ ਜਾ ਕੁੜੀਏ ਪੈ ਜਾ, ਮੇਰੀ ਨਾਨੀ ਵੀ ਬਥੇਰਾ ਆਖਦੀ ਪੈ ਜਾ ਤੂੰ ਪੈ ਜਾ।
ਮੈਂ ਤਾਂ ਭੈਣੇ ਮੈਂ ਤਾਂ ਵਾਧੂ ਟੁੱਕ ਕੇ ਆਈ ਸੀ। ਮੈਂ ਕਿਹਾ ਤੂੰ ਬਹਿ ਜਾਨੀ ਆ ਲੱਤਾਂ ਥੱਲੇ ਕਰਕੇ ਤੇ ਮਗਰੋਂ ਠੱਠ ਹੋਣਾ।
ਤੇ ਮੰਮੀ ਹੋਰੇ ਵੀ ਜਦੋਂ ਜਸ਼ਨਾ ਹਜੇ ਸਵਾ ਮਹੀਨੇ ਦਾ ਹੋਇਆ ਨਹੀਂ ਸੀ, ਇੱਕ ਦੋ ਵਾਰੀ ਜਾ ਕੇ ਆਏ ਆ, ਮੰਮੀ ਆਖਦੀ ਬੈਠਿਆ ਨਾ ਕਰ ਤੂੰ ਪੈ ਜਾ, ਤੂੰ ਤੰਗ ਹੋਏਗੀ ਮਗਰੋਂ। ਤੇ ਉਹ ਨਿਆਣੀ ਮੱਤ ਸੀਗੀ ਜੀ, ਕੀ ਪਤਾ ਹੁੰਦਾ ਹਨਾ, ਅਠਾਰਾਂ ਉੱਨੀ ਸਾਲ ਦੀ ਉਮਰ ਸੀਗੀ। ਤੇ ਅੱਜ ਕੱਲ੍ਹ ਦੇ ਜਵਾਕ ਤਾਂ ਸਮਾਂ ਦੀ ਉਸ ਸਮੇਂ ਨਾ ਉਹ ਆਪਣੇ ਨੱਬੇ ਵਾਲੇ ਜਿਵੇਂ ਅਸੀਂ ਹੋ ਗਏ, ਨੱਬੇ ਵਾਲਿਆਂ ਨੂੰ ਇੰਨਾ ਨਹੀਂ। ਅੱਜ ਕੱਲ੍ਹ ਦੇ ਕੁੜੀਆਂ ਮੁੰਡੇ ਬਹੁਤ ਹੁਸ਼ਿਆਰ ਬਹੁਤ ਆ ਹਨਾ, ਆਪਦੀ ਸਿਹਤ ਦਾ ਕੇਅਰ ਕਰਦੇ ਆ ਪੂਰੀ। ਉਦੋਂ ਇੰਨਾ ਨਹੀਂ ਹੁੰਦਾ ਸੀਗਾ ਤੇ ਆਖ ਮੈਂ ਬੈਠੀ ਰਹਿੰਦੀ ਤੇ ਮੈਨੂੰ ਆਖ ਦਿੰਦੇ ਵੀ ਤੂੰ ਪੈ ਜਾ ਕੁੜੀਏ ਠੱਠ ਹੋਏਗੀ, ਤੇ ਪਰ ਨਾ ਮੈਂ ਬੈਠੀ ਰਹਿੰਦੀ।
ਹੂੰ।
ਤੇ ਹੁਣ ਢੂਈ ਦੁਖਦੀ ਹੈ ਜੀ, ਮਾੜੀ ਮਾੜੀ ਦੁਖਣ ਲੱਗ ਜਾਂਦੀ ਹੈ। ਤੇ
ਚਾਈਨਾ ਵਾਲੇ ਲੋਕ ਆ ਮੰਮੀ ਤੁਸੀਂ।
ਕਿਵੇਂ
ਤੇਰੀਆਂ ਅੱਖਾਂ ਐਡੀਆਂ ਐਡੀਆਂ ਦੀਆਂ ਵੀਡੀਓ।
ਅੱਖਾਂ ਤਾਂ ਮੇਰੀਆਂ ਛੋਟੀਆਂ, ਫਿਰ ਮੈਂ ਹੁਣ ਅੱਗੇ ਜਸ਼ਨ ਦੇ ਡੈਡੀ ਆਖਣ ਲੱਗੇ ਤੇ ਅੱਖਾਂ ਤਾਂ ਤੇਰੀਆਂ ਆਈਆਂ ਜਿਵੇਂ ਕੰਧ 'ਚ ਤੇੜਾਂ ਹੁੰਦੀਆਂ। ਸਾਰੇ ਪਰਿਵਾਰ ਦੀਆਂ ਮੋਟੀਆਂ ਅੱਖਾਂ ਮੈਨੂੰ ਆਖਣ ਲੱਗ ਗਏ ਤੇਰੀਆਂ ਹੀ ਅੱਖਾਂ ਛੋਟੀਆਂ, ਮੇਰੀਆਂ ਅੱਖਾਂ ਮੰਮੀ ਤੇ ਆ ਮੇਰੀ ਦੇ। ਲਓ ਜੀ, ਗਊ ਮਾਤਾ ਆਪਣੀ ਬੈਠੀ ਆ ਹਜੇ, ਬਸ ਜਦੋਂ ਨੀਰਾ ਪਾਉਣ ਲੱਗ ਗਏ ਉਦੋਂ ਖੜੀ ਹੋਊਗੀ। ਤੇ ਆਪਣੀ ਜੋਗਣ ਕੌਰ, ਜੋਗਣੀ ਨੀ ਮੇਰੀ ਜੋਗਣੀ ਨੀ ਮੇਰੀ ਜੋਗਣੀ ਦੀਆਂ ਅੱਖਾਂ ਚੋਂ ਪਾਣੀ ਨਿਕਲੀ ਜਾਂਦਾ ਨੀ, ਪਾਣੀ ਨਿਕਲੀ ਜਾਂਦਾ, ਪਾਣੀ ਨਿਕਲੀ ਜਾਂਦਾ। ਹੂੰ ਆਈ ਬੈਠੀ ਰਹਿੰਦੀ ਰਾਤ ਨੂੰ, ਬਾਹਲੀ ਸੀਲ ਐ। ਇੱਕ ਵਾਰੀ ਦੁੱਧ ਚੰਗਾ ਦਿੰਦੇ, ਸਾਰੀ ਰਾਤ ਬੈਠੀ ਰਹਿੰਦੀ, ਹਲਦੀ ਨੀ। ਰਾਤ ਡੈਡੀ ਨੇ ਬੋਰੀ ਬੰਨਤੀ ਸੀਗੀ, ਦੇੜ ਕੇ ਬੋਰੀ ਕੈਰੀ ਕਰਕੇ ਤੇ ਮੁੜ ਕੇ ਇਹਦੇ ਬੰਨਤੀ ਰੱਸੀਆਂ ਨਾਲ, ਜਮਾਂ ਨੀ ਉੱਠੀ ਰਾਤ ਨੂੰ।
ਉਹਨਾਂ ਚ ਰੋਟੀ ਆਉਣੀ ਹੈ।
ਇਹ ਸਾਹੀਵਾਲ ਹੈ, ਸਾਹੀਵਾਲ। ਕੀ ਕੀ ਛੱਡਤਾ?
ਕੀ ਛੱਡ ਤਾ?
ਇਹ ਮੈਂ ਛੱਡਿਆ।
ਇਹ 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 ਖਾਂਦੀਆਂ ਨਹੀਂ ਗੇ।
ਇਹ ਨਹੀਂ ਖਾਂਦੀ ਇਹ, ਬਾਕੀ ਤਾਂ ਸਾਰਾ ਕੁਝ ਖਾ ਗਈ। ਲਓ ਜੀ, ਜਸ਼ਨ ਦੇ ਰੈਡੀ ਪਾਉਂਦੇ ਆ ਨੀਰਾ ਚਾਰਾ।
ਓ ਅੰਮੀ, ਇਹਦੇ ਦੋ ਕੁ ਉਹ ਹੈ, ਜਿਵੇਂ ਆਪਣੇ ਸਿਰ 'ਚ ਨਹੀਂ ਹੁੰਦਾ।
ਚੱਕਰੀਆਂ।
ਹਾਂ, ਇੱਕ ਦਾ ਸੀ ਇੱਕ ਢੀਂ ਤੇ।
ਇੱਕ ਸਿਰ ਚ ਉਸੇ ਮੱਥੇ ਤੇ, ਤੇ ਇੱਕ ਉਸੇ ਵਿਚਾਲੇ ਕੰਨਾਂ ਦੇ, ਤਿੰਨ ਹੈ।
ਹਾਂ, ਦੋ ਹੈ। ਤਿੰਨ ਹੈ।
ਉਹ ਕੰਨ ਦੇ ਵਿਚਾਲੇ ਇੱਕ ਆ ਮੱਥੇ ਤੇ ਇੱਕ ਉਸੇ। ਲਓ ਜੀ, ਜੁਗਨ ਕੌਰ ਹੈ, ਜੁਗਨ ਕੌਰ।
ਆਪਣੇ ਕੋਲ ਸਾਰੀ ਬਰੀਡ ਹੋ ਗਈ, ਇੱਕ ਘੱਟ ਉਹ ਅਮਰੀਕਨ, ਇੱਕ ਵੱਧ।
ਹੂੰ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ। ਇੱਕ ਘੱਟ ਸਾਹੀਵਾਲ, ਇੱਕ ਆ ਪਿਓਰ, ਇੱਕ ਪਿਓਰ ਮੁਰਲਾ, ਇੱਕ ਘੱਟ।
ਹੂੰ। ਇੱਕ ਪਿਓਰ। ਹੂੰ, ਠੀਕ ਹੈ। ਚਲੋ ਜੀ, ਜਸ਼ਨ ਦੇ ਮੰਮੀ ਹੋਰੇ ਪਾਉਂਦੇ ਆ ਨੀਰਾ ਚਾਰਾ ਤੇ ਮੈਂ ਚੱਕਾਂ ਭਾਂਡੇ, ਫਿਰ ਧਰਾਂ ਦਾਲ ਸਬਜ਼ੀ, ਫਿਰ ਕੱਢਾਂਗੇ ਇਹਨਾਂ ਦੀ ਧਾਰ, ਫਿਰ ਮਾਵਾਂ ਧੀਆਂ ਨੂੰ ਕਰਾਂਗੇ ਅੰਦਰ। ਲਓ ਜੀ, ਆਪਾਂ ਮਾਂਜੀ ਜਾਂਦੇ ਆ ਭਾਂਡੇ ਤੇ ਕੱਪੜੇ ਆਹ ਮੈਂ ਇੱਕ ਵਾਰੀ ਤਾਂ ਭਜਾਲ ਤੇ ਪਾਣੀ ਪਿਆ ਸੀ ਬੱਠਲ 'ਚ, ਤੇ ਮੈਂ ਕਿਹਾ ਚਲੋ ਪਹਿਲਾਂ ਭਾਂਡੇ ਭੁੰਡੇ ਮਾਂਜ ਲਾਂ ਤੇ ਇੱਕ ਵਾਰੀ ਹੋਰ ਭਜਾਲ ਦਾਂਗੇ। ਬੱਠਲ ਚਾਹੀਦਾ ਸੀ ਫਿਰ ਮੈਨੂੰ ਭਾਂਡਿਆਂ ਵਾਸਤੇ, ਧੋਣ ਵਾਲਾ ਫਿਕਰ ਜਾਂ ਨਿਬੜ ਜੂਗਾ, ਇਹ ਵੀ ਸੁੱਕੀ ਦਾ ਆਪੇ। ਤੜਕੇ ਮੌਸਮ ਖਰਾਬ ਦੱਸੀ ਜਾਂਦੇ ਆ, ਲਾਈਟ ਵਾਲੇ ਸਮਾਂ ਦੀ ਮੀਂਹ ਮੂੰਹ ਦੀ ਹਵਾ ਬਾਹਰ ਹੀ ਆਉਂਦੀ ਹੈ, ਪਹਿਲਾਂ ਕੱਟ ਲਾ ਦਿੰਦੇ ਆ, ਫਿਰ ਔਖਾ ਹੋ ਜਾਂਦਾ ਜਦੋਂ ਕੱਪੜੇ ਸਾਰੇ ਇਕੱਠੇ ਹੋ ਜਾਣ। ਇੱਕ ਬੰਦਾ ਜਦੋਂ ਮਸ਼ੀਨ ਤੇ ਧੋਣ ਲੱਗ ਜੇ ਉਦੋਂ ਐ ਬਾਹਲਾ ਹੋ ਜਾਂਦਾ, ਉਦੋਂ ਤਾਂ ਲਾਈਟ ਹੀ ਡਿੱਕੀ ਜਾਂਦੇ ਆ ਵੀ ਲਾਈਟ ਆਊਗੀ ਤਾਂ ਕੱਪੜੇ ਧੋਵਾਂਗੇ, ਲਾਈਟ ਆਊਗੀ ਤਾਂ ਕੱਪੜੇ ਧੋਵਾਂਗੇ। ਅੱਜ ਆਪਾਂ ਦੁੱਧ ਲੈ ਕੇ ਗਏ ਸੀ ਆਹ ਕੇਨੀ ਚ, ਤੇ ਕੱਲ ਲੈ ਗਏ ਭੋਗ ਸੀ ਆਪਣੇ ਗੁਰਦੁਆਰੇ ਲੈ ਗਏ ਸੀ, ਡੈਡੀ ਨੇ ਨਿਸ਼ਾਨੀ ਲਾਈ ਦੇਖੋ ਰੋਜ਼ ਰੇਹ ਵਾਲੇ ਧਾਗੇ ਦਾ ਗੱਟਾ ਬੰਨਿਆ ਆ, ਰੇਹ ਵਾਲੇ ਧਾਗੇ ਦਾ ਗੱਟਾ, ਰੇਹ ਵਾਲੇ ਗੱਟੇ ਦਾ ਧਾਗਾ ਬੰਨਿਆ ਹੈ ਨਾ ਇਹ, ਠੀਕ ਹੈ।
ਹੂੰ।
ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ ਜੀਰੇ ਵਾਲਾ, ਨਹੀਂ ਜੀਰੇ ਵਾਲਾ ਡੱਬਾ।
ਭਰਿਆ ਮਾੜਾ ਜਿਹਾ
ਆਹ ਪਾਉਂਦੀ ਮੈਂ ਕੱਢਦੀ ਹਾਂ। ਲਓ ਜੀ, ਕੁਛ ਕੱਪੜੇ ਮੈਂ ਪਾਤੇ ਸੁੱਕਣੇ ਤੇ ਦੋ ਸੂਟ ਰਹਿ ਗਏ ਸੀ, ਮੰਮੀ ਕੱਢੀ ਜਾਂਦੇ। ਚਲੋ ਪੁੱਤ ਜੀ ਬਾਹਰ ਚਲੋ। ਤੇ ਹੁਣ ਮੈਂ ਤੜਕ ਮੰਮੀ ਨੇ ਤੂੰ ਬਣਾ ਲਾ ਸਬਜ਼ੀ, ਫਿਰ ਧਾਰ ਕੱਢਣੀ ਹੋਊਗੀ, ਮੈਂ ਪਾਉਣੀ ਆ ਵੀ ਚੱਲ। ਮੌਸਮ ਬਿਲਕੁਲ ਹੋ ਗਿਆ ਜੀ ਖਰਾਬ, ਸੂਰਜ ਜਮਾ ਨਹੀਂ ਤੇ ਬੱਦਲ ਪੂਰੇ ਮੋਟੇ ਮੋਟੇ ਆ ਗਏ, ਜਰਾ ਹੋਰ ਹੀ ਹੋ ਗਿਆ ਗੁੰਗਲਾ ਜਿਹਾ। ਬਸ ਸਬਜ਼ੀ ਬਣਾ ਕੇ।
ਤੜਕੇ ਆਊਗਾ ਮੀਂਹ।
ਮੀਂਹ ਮੀਂਹ ਦੀ ਕੀ ਤਸੱਲੀ ਆ ਪੁੱਤ, ਕਦੋਂ ਆਊਗਾ ਕੀ ਪਤਾ, ਕੱਲ ਨੂੰ ਪਿਛਲੇ ਬਾਹਰ ਆਵੇ, ਕੀ ਪਤਾ ਦਿਨ ਚੜ੍ਹਨ ਵਾਲੀ ਆ ਜੇ, ਦੁਪਹਿਰੇ ਆਵੇ, ਰੱਬ ਹੈ ਇਹ, ਰੱਬ ਮੂਹਰੇ ਕਿਹਦਾ ਜ਼ੋਰ। ਤੇ ਜਸ਼ਨਾ ਖਾਂਦਾ ਜੀ ਖੀਰ, ਆਪਾਂ ਦੱਸਿਆ ਸੀ ਨਾ ਅੱਜ ਖਾ ਖੰਡ ਪਾ ਸਾਹਿਬ ਪਾਠ ਦੇ ਭੋਗ ਤੇ ਗਏ ਸੀ, ਖੀਰ ਜਸ਼ਨ ਦੇ ਡੈਡੀ ਦੀ ਰੋਟੀ ਭੇਜੀ ਸੀ, ਫਿਰ ਉੱਥੋਂ ਆਪਾਂ ਤਾਂ ਨਹੀਂ ਵੱਜ ਗਏ ਸੀ ਸਾਢੇ ਕੁ ਅੱਠ, ਅੱਠ ਸਾਢੇ ਅੱਠ। ਤੇ ਜਸ਼ਨਾ ਕਹਿੰਦਾ ਮੰਮੀ ਪਈ ਆ, ਪਹਿਲਾਂ ਕਿੰਨੂ ਖਾ ਕੇ ਹਟਿਆ ਤੇ ਉਹ ਪਈ ਆ ਖੀਰ ਖਾ ਲਾ। ਤੇ ਬਸ ਫਿਰ ਤਾਂ ਤੂੰ ਪਹਿਲਾਂ ਜਿਹੜੀ ਆਪਣੀ ਤੋਕੜ ਹੈ ਗਾਂ ਕਾਲੀ ਉਹਦੀ ਕੱਢ ਲਿਆਉਂਗੀ ਸਬਜ਼ੀ ਬਣਦੇ ਬਣਦੇ, ਨਾਲੇ ਇਹਨੇ ਸਬਜ਼ੀ ਬਣ ਜੂਗੀ, ਫਿਰ ਉਹਦੀ ਕੱਢ ਲਿਆਉਂਗੀ ਚਿੱਟੀ ਦੀ। ਲਓ ਜੀ, ਆਪਾਂ ਤੜਕਾ ਸ਼ੜਕਾ ਲਾਉਣ ਲੱਗ ਗਏ ਤੇ ਆਪਾਂ ਬਣਾਵਾਂਗੇ ਆਲੂ ਤੇ ਮਟਰ। ਤੇ ਵਿੱਚ ਬਾਟੀ ਸਾਰੀ ਪਾਈ ਹੈ ਧਨੀਏ ਦੀ। ਅੱਗੇ ਮੰਮੀ ਆਖੀ ਜਾਂਦੀ ਸੀ, ਕਹਿੰਦੀ ਇੰਨਾ ਕੁ ਘਰ ਦਾ ਧਨੀਆ ਸੀ, ਮੈਂ ਕਹਿੰਦੀ ਲਾਹਾ ਕਰਿਆ ਬਾਹਲਾ ਪਾਉਣੀ ਆ ਜੀ ਧਨੀਆ ਦਾ। ਧਨੀਆ ਦੇ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਉਹ ਵੀ ਮੈਂ ਕਿਹਾ ਜੀ ਉਹ ਜਦੋਂ ਪੱਕਣ ਰੁੱਤ ਜੀ ਵਗ ਗਈ ਇਹਦੀ ਤੇ ਪੱਕਣ ਜੀ ਤੇ ਆ ਗਿਆ, ਫਿਰ ਹੋਰ ਹੀ ਸੁੱਕ ਜੇ ਜਾਊਗਾ। ਮੁੜ ਕੇ ਕਈ ਵਾਰੀ ਤਾਂ ਵੱਢ ਲੈਂਦੇ ਹੁੰਦੇ ਆ, ਕੱਢ ਲੈਂਦੇ ਆ ਧਨੀਆ, ਕਈ ਵਾਰੀ ਨਹੀਂ ਨਿਕਲਦਾ, ਬਿਜੀ ਹੋ ਜਾਂਦੇ ਕਿਸੇ ਨਾ ਕਿਸੇ ਪਾਸੇ ਤੇ ਫਿਰ ਥਾਂ ਤੇ ਖੜਾ ਸੁੱਕ ਜਾਂਦਾ। ਤਾਂ ਕਰਕੇ ਮੈਂ ਜਿੰਨਾ ਚਿਰ ਹਰਾ ਮਖਾ ਸਬਜ਼ੀ 'ਚ ਤਾਂ ਪਾ ਲਈਏ, ਜਿੰਨਾ ਕੁ ਤੋੜਦੇ ਆ ਓਨਾ ਹੀ ਦੋ ਦੂਜੇ ਤੀਜੇ ਦਿਨ ਹੋਰ ਫੁੱਟਿਆ ਆਉਂਦਾ, ਓਨੇ ਭਰ ਜਾਂਦੀ ਹੈ ਕਿਆਰੀ। ਲਓ ਜੀ, ਟਾਈਮ ਸਹੀ ਛੇ ਦਾ ਹੋ ਗਿਆ, ਛੇ ਵੱਜ ਗਏ ਤੇ ਆਟਾ ਗੋਟਾ ਮੈਂ ਗੁੰਨਤਾ ਤੇ ਦੁੱਧ ਆ ਜਮਾ ਸਾਹਮਣੇ ਸਾਂਭਤਾ, ਰੜਕਣੀ ਸਾਂਭਤੀ, ਪਤੀਲੀ ਵਾਲਾ ਦੁੱਧ ਪੁਣ ਕੇ ਮਾਂਜਤੀ ਪਤੀਲੀ। ਤੇ ਲਓ ਜੀ, ਮੰਮੀ ਹੋਰਾਂ ਨੇ ਪਾਣੀ ਪੂਣੀ ਪਿਆ ਕੇ ਪਸ਼ੂਆਂ ਨੂੰ ਖਲ ਖੁਰਾਕਾਂ ਦਿੱਤੀਆਂ ਪਾ। ਲਓ ਜੀ, ਹੁਣ ਖੜੇ ਆ ਉਹ ਝੋਟੀ ਦੀ ਵੇਟ 'ਚ, ਜੇ ਉਹ ਮਿਲੂਗੀ ਤਾਂ ਆਹ ਸਾਰੇ ਪਸ਼ੂ ਆ ਜਿਹੜੇ ਅੰਦਰ ਹੋਣਗੇ, ਉਹਨਾਂ ਚਿਰ ਵਿਚਾਰੇ ਬਾਹਰ ਖੜੇ ਰਹਿੰਦੇ ਆ।
ਆਪੇ ਵੇਲਾ ਹੀ ਬਾਹਲਾ ਕਰਤਾ।
ਹੂੰ, ਤੜਕੇ ਲੇਟ ਮਿਲੀ ਆ, ਪੌਣੇ ਨੌ ਵਜੇ ਧਾਰ ਕੱਢੀ ਤੜਕੇ। ਹੂੰ
ਰਾਮ ਰਾਮ ਸਭੇ ਭਾਈਆਂ ਤੇ।
ਹੂੰ
ਰਾਮ ਰਾਮ।
ਦੇਖਣੇ ਬਾਗੜੀ
ਹੂੰ, ਸਹੀ ਹੈ, ਰਾਮ ਰਾਮ ਭਾਈ।
ਰਹਿਣੇ ਬਾਗੜੀ ਕਾ।
ਹੂੰ
ਬਾਗੜ ਕੋ ਸ਼ੋਰੋ।
ਹੂੰ, ਬਾਗੜੀਓ ਕਾ ਸ਼ੋਰੋ ਆ ਬਸ ਊਂ ਇਹ ਹੋਰ ਉਹ ਜੇ ਲਾ ਦਿੰਦੇ ਆ,
ਬਾਗੜ ਦੀ ਸ਼ੋਰੀ।
ਹੂੰ ਹਾਂ, ਜਦੋਂ ਆਪਦੀ ਬੋਲੀ ਜੀ ਹੋਰ ਹੀ ਬੋਲਦੇ ਆ ਇਹ।
ਐਂ ਬਣ ਜਾਂਦੀ ਬਾਗੜੀ ਬੋਲਦੇ ਆ। ਹੂੰ ਹੂੰ, ਆਪਾਂ ਨੂੰ ਸਮਝ ਨਹੀਂ ਆਉਂਦੀ।
ਕੀਆਂ ਹੋ ਥੇ ਕੇ ਕਰੋ ਕੁਕਰੋ।
ਹੂੰ ਹੂੰ, ਕਹਾਂ ਕਹਾਂ ਥੇ, ਕੜਾ ਕੜਾ ਥੇ, ਪਤਾ ਨਹੀਂ
ਕਠਾ
ਕਠਾ ਕਠਾ
ਕਠਾ ਥੇ, ਕਠਾ ਥੇ, ਠੀਕ ਹੈ।
ਕਠਾ ਦੇ ਕਠਾ ਜਾਵਾ ਰੇ।
ਹੂੰ
ਮੁੰਡੀ ਭਾਈ ਮੁੰਡੀ ਆ।
ਠੀਕ ਹੈ। ਟਾਬਰ ਆਦੇ ਇਹ ਟਾਬਰ, ਟਾਬਰ ਕਿਹਨੂੰ ਆਦੇ?
ਹਾਂ, ਇਹ ਟਾਬਰਾਂ ਦੇ ਆ।
ਜੋ ਮੁੰ
ਟਾਬਰ ਜਵਾਕਾਂ ਨੂੰ,
ਜਵਾਕ ਜਾਂ ਘਰ ਵਾਲੀ ਨੂੰ ਮੰਨ ਕੇ ਚੱਲ ਵੀ ਤੇਰਾ ਟਾਬਰ ਹੈ।
ਹਾਂ ਜਵਾਕਾਂ ਨੂੰ ਆਦੇ ਆ।
ਅੱਛਾ, ਹਾਂ,
ਇਹ ਆਪਾਂ ਜਸ਼ਨ ਨੂੰ ਕਹਿੰਦੇ ਮੁੰਡਿਆ, ਇਹ ਕਹਿੰਦੇ ਕੁੱਕਰ ਟੱਬਰ
ਇਹ ਟਾਬਰਾਂ ਦੇ।
ਕੀ?
ਟੱਬਰ ਇਕੱਠਾ ਸਾਰਾ।
ਅੱਛਾ, ਐ ਠੀਕ ਹੈ।
ਹੂੰ।
ਆਪਾਂ ਨੂੰ ਨਹੀਂ ਆਉਂਦੀ ਇਹ ਇੰਨੀ, ਆਪਾਂ ਮਿਕਸ ਜੇ ਆ ਗਏ ਨਾ। ਆਪਣੇ ਪਿੰਡ 'ਚ ਹੈ ਤਾਂ ਬਹੁਤ,
ਆਪਣੇ ਪਿੰਡ ਚ ਘੱਟ ਆ, ਕੁੱਕਾਂ ਚ ਬਾਹਲੇ ਬਾਗੜੀ।
ਅੱਛਾ, ਆਪਣੇ ਘੁੱਕੇ ਵਾਲੀ ਚ ਵਾਲੇ।
ਉਹਨਾਂ ਚ ਨਜਾਇਜ਼ ਹੀ ਹੈ।
ਹੂੰ।
ਸਾਰਾ ਪਿੰਡ ਹੀ ਬਾਗੜੀਆਂ ਦਾ, ਮੈਨੂੰ ਲੱਗਦਾ ਸਿੱਖ ਘੱਟ ਆ।
ਉਹ ਦੁਬਾਰੇ ਤਾਂ ਫਿਰ ਬਾਗੜੀਆਂ ਦੇ ਪਿੰਡ ਹੀ ਆ ਗਏ ਸਾਰੇ।
ਹਾਂ, ਘਰ ਸਾਲਗਾ।
ਹੂੰ ਹੂੰ
ਬਾਗੜੀ
ਬਾਣ ਵਾਲਾ, ਸਾਲਗਾ ਬਾਣ ਵਾਲਾ।
ਰਾਣੀਆਂ ਰਾਣੀਆਂ ਚ ਵੀ ਉਹ ਹੈ ਵਗ।
ਉੱਥੇ ਭਾਊ ਤੇ ਬਾਗੜੀ ਵੀ ਆ ਉੱਥੇ।
ਠੀਕ।
ਭਾਊ ਵਾਲੇ
ਹੂੰ ਹੂੰ ਹੂੰ
ਗਾਂ ਰਾਣੀਆਂ ਕੰਨੀ ਭਾਊ ਵਾਲੇ ਆ।
ਐਲਨਾਬਾਦ, ਰਾਣੀਆਂ, ਉੱਧਰ ਭਾਊ।
ਹੂੰ। ਅੱਜ ਮੰਮੀ ਉਹ ਭੈਣ ਦਾ ਫੋਨ ਆਇਆ ਜਿਹੜੀ ਆਪਾਂ ਜਾ ਕੇ ਆਏ ਸੀ ਬਠਿੰਡੇ, ਇੰਨਾ ਚਾਅ ਕਰਿਆ ਉਹਨੇ ਬੱਚੀ ਦਾ ਵਿਚਾਰੀ ਨੇ, ਮੈਨੂੰ ਬਾਹਲਾ ਹੀ ਚਾਅ ਚੜਿਆ ਉਹਦੀ।
ਹੂੰ। ਹਾਂ।
ਹੂੰ, ਬਾਹਲੀਆਂ ਵਧਾਈਆਂ ਦਿੱਤੀਆਂ ਵਿਚਾਰੀ ਨੇ, ਜਿਹੜੀ ਨੇ ਐਂ ਕਿਹਾ ਸੀਗਾ ਵੀ ਬੱਚੀ ਹੋਊਗੀ ਉਹਨਾਂ ਨੇ ਬਠਿੰਡੇ ਵਾਲੇ।
ਸ਼ਾਬਾਸ਼ ਏ ਤੁਹਾਡੇ ਆ। ਹਾਂ, ਹੁਣ ਗਾਲੀਆਂ ਨੂੰ ਵੀ ਕਹਦੇ ਆ, ਗਾਲੀਆਂ ਨੂੰ ਵੀ ਕਹਦੇ ਆ।
ਹੈਂ? ਆਹੋ, ਉਹ ਤਾਂ ਆਖਿਆ ਸੀ, ਕਹਿੰਦੀ ਜਿਹੜਾ ਮੇਰੇ ਨਾਲ ਸਟਾਫ ਆ, ਕਹਿੰਦੀ ਮੈਂ ਉਹਨਾਂ ਨੂੰ ਵੀ ਦੱਸਿਆ, ਕਹਿੰਦੀ ਦਿਖਾਇਆ ਉਹਨਾਂ ਨੂੰ, ਭੈਣ ਨੇ ਮੇਰਾ ਨਾਂ ਲਿਆ, ਕਹਿੰਦੀ ਨਾਲੇ ਮੈਂ ਕਿਹਾ ਸੀ ਬੱਚੀ ਹੋਊਗੀ ਤਾਂ ਬੱਚੀ ਹੋਈ ਆ ਇਹਦੀ।
ਹੂੰ।
ਹੂੰ। ਦੇਖੋ ਜੀ, ਜਾਂਦੇ ਪੰਛੀ ਘਰਾਂ ਨੂੰ। ਕੀ ਚੀਜ਼ ਹੈ ਇਹ ਮੰਮੀ?
ਮੇਰਾ ਟਾਈਮ ਹੋ ਗਿਆ। ਇਹ ਗਿਰਜਾ ਨਹੀਂ ਕਰ ਨਾ ਗਿਰਜਾ ਕਿ ਕੁੰਜਾ ਨਾ ਕੁੰਜਾ
ਇੱਲਾਂ।
ਉਹ ਥੋੜਾ ਹੋਰ ਹੀ ਹੈ ਸਭ।
ਹੂੰ।
ਕੁੰਜਾ ਹੋਣਗੀਆਂ।
ਕਾਲੇ ਜਿਹੇ ਬਗਲੇ ਆ ਨਾ। ਲੋ ਜੀ, ਜੱਸਾ ਹੁਣ ਨਹਾ ਕੇ ਆਇਆ ਤੇ ਮੈਂ ਵੀ ਬਸ ਰੋਟੀ ਲਾ ਦੀ, ਲਾਈਟ ਹੀ ਖਣੀ, ਮੈਂ ਲਾਈਟ ਡੀਕਦੀ ਸੀ, ਹਨੇਰਾ ਜਿਹਾ ਪੈਂਦਾ ਆਪਣੇ ਟੀਨਾਂ ਥੱਲੇ।
ਕੁੰਜਾ ਨੇ।
ਕੱਟ ਹੀ ਬੁਲਾ ਲਾ ਤਾਂ ਮੈਂ ਪਾਣੀ ਧਾਣੀ ਵੀ ਮੰਮੀ ਨੇ ਉਹ ਡੱਗੀ ਚੋਂ ਪਿਆ ਹੈਗਾ
ਭਾਈ ਮਾਲ ਲੈ ਜਾ ਉਹਦਾ ਤੜਕੇ ਚੜ੍ਹ
ਤੇ ਅੱਗ ਵੈਸੇ ਮੱਚੀ ਜਾਂਦੀ ਹੈ। ਮੈਂ ਘਿਓ ਧਰੇ, ਮੈਂ ਕਿਹਾ ਗਰਮ ਹੋ ਜਾਊਗਾ ਤੇ ਸਾਰਾ ਕੁਝ ਰੈਡੀ ਕਰਕੇ ਰੱਖਿਆ ਹੋਇਆ, ਬਸ ਲੱਗਦੀ ਆ ਮੈਂ ਡਿੱਕਣਾ ਕੀ ਆ, ਲੱਗ ਹੀ ਜਾਂਦੀ ਆ। ਜਸ਼ਨੇ ਦੇ ਕੱਪੜੇ ਕੁੱਪੜੇ ਕੱਢ ਕੇ ਦੇ ਕੇ ਆਈ ਹਾਂ, ਪਾਈ ਜਾਂਦਾ ਰਿਹਾ ਕੱਪੜੇ, ਅੰਦਰ ਦਿੰਦਾ ਕੁਛ ਨੀ ਗਾ। ਤੇ ਬੱਦਲਵਾਈ ਦਿਖਾਵਾਂ ਤੁਹਾਨੂੰ, ਪਤਾ ਨਹੀਂ ਦਿਸੂਗੀ ਨਾ।
ਬੈਟਰੀ ਲਾ ਲਾ ਵੱਡੀ।
ਲਾ ਆਹ ਦੇਖੋ, ਆਏ ਹੋਇਆ ਪਿਆ ਰੱਬ।
ਉਹ ਰੱਬ ਭਰਾ ਹੋਊਗਾ, ਕੱਟ ਹੋਊਗਾ ਤਾਂ ਫੇਰ ਹੀ ਸਵੇਰੇ ਕੰਮ ਕਰਦਾ ਸਟਾਰਟ।
ਉਹੀ ਤਾਂ ਗੱਲ ਹੈ, ਜੇ ਅੱਜ ਲੱਗੂਗਾ ਤਾਂ ਫੇਰ ਹੀ ਕੱਲ੍ਹ ਤੋਂ ਸ਼ੁਰੂ ਹੋਊਗਾ ਕੰਮ ਰੱਬ ਦਾ। ਤੇ ਚਲੋ ਜੀ, ਲੱਗਦੀ ਹਾਂ ਮੈਂ ਰੋਟੀ। ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਅੱਜ ਵਾਲਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾ ਕੇ ਰੱਖੋ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਬਾਕੀ ਜੀ ਮੀਂਹ ਮੂੰਹ ਤੋਂ ਤੇ ਠੰਡ ਤੋਂ ਸਾਰੇ ਭੈਣ ਭਰਾ ਆਪਦਾ ਰੱਖੋ ਜੀ ਬਚਾਅ। ਤੇ ਮੇਰੇ ਮੂੰਹ ਤੇ ਆਹ ਵਾਲਾ ਦਾਗ ਜਿਹਾ ਬਹੁਤ ਜ਼ਿਆਦਾ ਦਿੰਦਾ, ਪਤਾ ਨਹੀਂ ਕੀ ਗੱਲ ਹੈ, ਜਿਵੇਂ ਫਿੰਸੀਆਂ ਜਿਹੀਆਂ ਨਿਕਲ ਆਉਂਦੀਆਂ, ਮਤਲਬ ਮੁੜ ਕੇ ਮੈਥੋਂ ਰਹੀਦਾ ਨਹੀਂ, ਮੈਂ ਪੱਟ ਲੈਂਦੀ ਹਾਂ, ਫਿਰ ਉਹਦੇ ਦਾਗ ਬਣ ਜਾਂਦੇ। ਬਸ ਬੈਠੀ ਬੈਠੀ ਫੋਨ ਦੇਖੀ ਦੇਖੀ ਐਂ ਕਰੀ ਜਾਂਦੀ ਹਾਂ, ਪੱਟੀਆਂ ਜਾਂਦੀਆਂ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਦਾ ਇੱਥੇ ਐਂਡ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।